嗯。嗯。<noise> 嗯。<noise> <noise> 嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯。嗯 ਸਰੇ ਇਹ ਲਾਈਸੈਂਸੀ ਇੱਕ ਨਵੀਂ ਵੀਡੀਓ ਕਰਾਣੀ ਹੈ ਨਾ ਫੋਟੋਸ਼ਾਪ ਬਾਰੀ ਕਰਣੀ ਹੈ ਇਹ ਵੀ ਨਾਲ ਹੀ ਆ ਜਾਓ ਪੂਰੀ ਟੀਮ ਯਾਰ ਦੀਪਕ ਕਿਹੜਾ ਜੀ ਦੀਪਕ ਕਿਹੜਾ ਕਰੋ ਮੱਚੇ ਮੱਚੇ ਮਾਰਡਰ ਨਾਰਕੋਟਿਕਸ ਐਕਸਟਰਸ਼ਨ ਮਿਲਦਾ ਹੋਵੇ ਇਸ ਤਰ੍ਹਾਂ ਦੇ ਸੰਬੰਧ ਵਿੱਚ ਪੁਲਿਸ ਨੇ ਸਾਨੂੰ ਇੱਕ ਟਿਪ ਆਫ ਮੈਥਿਕ ਬਹੁਤ ਸੂਚਨਾ ਬਣੇ ਸੀ ਇਹਨਾਂ ਬਾਰੇ ਉਸਤੇ ਕੰਮ ਕਰਦੇ ਆ ਬੇਸਿਕਲੀ ਟਰਾਂਸਪੋਰਟ ਪੁਲਿਸ ਦੀ ਡਿਵੀਜ਼ਨ ਨੰਬਰ 2 ਫੋਲ ਸਟੇਸ਼ਨ ਜਿਹੜੇ ਤੇ ਸਜੋ ਜੋ ਜੋਤ ਸਿੰਘ ਮਾਨ ਤੇ ਡੀਐਸਪੀ ਸਿਟੀ ਸੁਖਵੀਰ ਸਿੰਘ ਇਹਨਾਂ ਨੇ ਇੱਕ ਜਿਹੜਾ ਹੈਗਾ ਮੋਡੂਲ ਵਸਟ ਕੀਤਾ ਹੈਗਾ ਜੀ ਪਠਾਨਕੋਟ ਦੀ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 ਦੀ ਪੁਲਿਸ ਨੇ ਜਿਹਦੇ ਚ ਇੰਸਪੈਕਟਰ ਸ਼ੌਰਤ ਸਿੰਘ ਮਾਨ ਤਾਇਨਾਤ ਨੇ ਤੇ ਉਹਨਾਂ ਦੇ ਸੁਪਰਵਾਈਜ਼ਰੀ ਅਫਸਰ ਸਮੀਰ ਸਿੰਘ ਮਾਨ ਇਹਨਾਂ ਨੇ ਇੱਕ ਗੈਂਗ ਵਸਟ ਕੀਤਾ ਆਰਗੇਨਾਈਜ਼ਡ ਕ੍ਰਿਮੀਨਲ ਹੈ ਇਹ ਬੇਸਿਕਲੀ ਹਥਿਆਰਾਂ ਦੀ ਸਪਲਾਈ ਬਾਹਰਲੇ ਸੂਬਿਆਂ ਤੋਂ ਲੈ ਕੇ ਆਉਂਦੇ ਆ ਤੇ ਹਥਿਆਰਾਂ ਦੀ ਸਪਲਾਈ ਲੈ ਕੇ ਅੱਗੇ ਉਹ ਜਿਹੜੇ ਅਪਰਾਧਿਕ ਗਤੀਵਿਧੀਆਂ ਸ਼ਾਮਲ ਨੇ ਲੋਕ ਜਿਵੇਂ ਲੁੱਟਖੋਹਾਂ ਕਰਨ ਵਾਲੇ ਆ ਜਾਂ ਗੈਂਗਸਟਰਸ ਹੈਗੇ ਆ ਜਾਂ ਹੋਰ ਜਿਹੜੀ ਇਹ ਸੰਗੀਨ ਜੁਰਮ ਕਰਨ ਵਾਲੇ ਆ ਉਹਨਾਂ ਨੂੰ ਇਹ ਹਥਿਆਰਾਂ ਦੀ ਸਪਲਾਈ ਦਿੰਦੇ ਸੀ ਔਰ ਖੁਦ ਵੀ ਉਹਨਾਂ ਦੀ ਹਥਿਆਰਾਂ ਦੀ ਜਿਹੜੀ ਹੈਗੀ ਆ ਉਹ ਆਪਣੇ ਪਾਸ ਇਹਨਾਂ ਨੇ ਰੱਖੇ ਹੋਏ ਸੀਗੇ ਸੋ ਇੱਕ ਟਿਪ ਆਫ ਦੇ ਉੱਤੇ ਇਨੀਸ਼ੀਅਲੀ ਜਿਹੜੇ ਹੈਗੇ ਆ ਉਹ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਦੀਪਕ ਮਲੋਤਰਾ ਉਰਫ ਸੌਰਬਾ ਜੋਬਨਪ੍ਰੀਤ ਹੈ ਪਵਨ ਹੈ ਸ਼ਾਮ ਹੈ ਤੇ ਅਜੇ ਅਜੇ ਪਖਤ ਉਰਫ ਕਾਲੀ ਉਰਫ ਬੌਂਸਰ ਹੈ ਇਹਨਾਂ ਪੰਜਾਂ ਦੋਸ਼ੀਆਂ ਨੂੰ ਜਿਹੜਾ ਪਠਾਨਕੋਟ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਔਰ ਇਹਨਾਂ ਦੇ ਪੋਜ਼ੇਸ਼ਨ ਦੇ ਵਿੱਚੋਂ 4 7.65 ਕੈਲੀਬਰ ਦੇ ਪਿਸਟਲਸ ਵਿਦ ਮੈਗਜ਼ੀਨ ਵਿਦ ਅਮੂਨੀਸ਼ਨ ਜਿਹੜਾ ਹੈਗਾ ਆ ਉਹ ਬਰਾਮਦ ਹੋਏ ਆ ਇੱਕ ਡਬਲ ਬੈਲ ਸ਼ਾਰਟ ਸ਼ਾਰਟ ਬੈਰਲ ਜਿਹੜੀ ਆ ਉਹ ਗਨ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਉਹਦਾ ਅਮੂਨੀਸ਼ਨ ਬਰਾਮਦ ਹੋਇਆ ਇਹ ਜਿਹੜੀ ਸਾਰੀ ਸਪਲਾਈ ਸੀਗੀ ਉਹ ਬਾਹਰਲੇ ਸੂਬੇ ਤੋਂ ਇਹ ਲੈ ਕੇ ਆਉਂਦੇ ਸੀ ਤੇ ਇੱਥੇ ਡਿਸਟ੍ਰੀਬਿਊਟ ਕਰਦੇ ਸੀ ਕੁਝ ਆਪਣੇ ਪਾਸ ਰੱਖਦੇ ਸੀ ਇਹਨਾਂ ਸਾਰੇ ਅਪਰਾਧੀਆਂ ਦਾ ਜਿਹੜਾ ਪਿਸ਼ੋਕੜ ਆ ਉਹ ਅਪਰਾਧਿਕ ਆ ਕਿਸੇ ਤੇ ਲੁੱਟਖੋ ਦੇ ਮੁਕਾਦਮੇ ਦਰਜ ਨੇ ਕਿਸੇ ਦੇ ਉੱਤੇ ਅਟੈਂਪਟ ਟੂ ਮਰਡਰ ਦੇ ਮੁਕਾਦਮੇ ਦਰਜ ਨੇ ਕੋਈ ਨਾਰਕੋਟਿਕਸ ਦੇ ਵਿੱਚ ਇਨਵੋਲਵ ਆ ਸੋ ਇਹ ਗੈਂਗ ਜਿਹੜਾ ਬਸਟ ਹੋਣ ਦੇ ਨਾਲ ਇਹਨਾਂ ਦਾ ਇਹ ਹਥਿਆਰਾਂ ਦੀ ਰਿਕਵਰੀ ਹੋਣ ਦੇ ਨਾਲ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸੰਭਾਵੀ ਕੋਈ ਵਾਰਦਾਤਾਂ ਹੋ ਸਕਦੀਆਂ ਸੀ ਉਹਨਾਂ ਤੇ ਠੱਲ ਪਈ ਆ ਇਹ ਆਪਣੇ ਆਪ ਚ ਖੁਦ ਹੀ ਜਿਹੜੇ ਆਰਗੇਨਾਈਜ਼ ਕ੍ਰਿਮੀਨਲ ਨੇ ਇਹਨਾਂ ਤੇ ਉੱਤੇ 111 ਬੀਐਨਐਸ ਲਗਾਈ ਗਈ ਹੈ ਆ ਆਪਣੇ ਆਪ ਚ ਖੁਦ ਆਰਗੇਨਾਈਜ਼ ਕ੍ਰਿਮੀਨਲ ਆ ਮੇਨ ਅਕਿਊਜ਼ਡ ਦੇ ਚ ਦੀਪਕ ਮਲੋਤਰਾ ਉਰਫ ਸੌਰਵ ਹੈ ਉਹ ਇਹਨਾਂ ਸਾਰਿਆਂ ਦਾ ਜਿਹੜਾ ਕਿੰਗਪਿੰਨ ਆ ਉਹਦੇ ਨਾਲ ਇਹ ਐਸੋਸੀਏਟਿਡ ਆਰਗੇਨਾਈਜ਼ਡ ਕ੍ਰਾਈਮਨਲ ਨੇ ਸਾਰੇ ਸਰ ਕਿਸੇ ਇੱਕ ਵਾਰਦਾਤ ਨੇ ਅਨਜਾਨ ਦੇਣਾ ਸੀ ਪਠਾਨਕੋਟ ਦੇ ਵਿੱਚ ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ ਉਹਦੇ ਬਾਰੇ ਅਸੀਂ ਡਿਸਕਲੋਸ ਵੀ ਨਹੀਂ ਕਰ ਸਕਦੇ ਇਨਵੈਸਟੀਗੇਸ਼ਨ ਚੱਲ ਰਹੀ ਆ ਜੇ ਕੋਈ ਕੋਈ ਇਸ ਤਰ੍ਹਾਂ ਦੀ ਖਬਰ ਹੋਏਗੀ ਉਹ ਤੁਹਾਨੂੰ ਜ਼ਰੂਰ ਦੱਸਾਂਗੇ ਆਰਚ ਦੇ ਥੋੜੇ ਦਿੱਤਾ ਗਿਆ ਹਾਂਜੀ ਮੈਂ ਤੇ ਹਰਲਾ ਇਸਤੇਮਾਲ ਕਿ ਨਹੀਂ ਕੀਤਾ ਗਿਆ ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਆ ਇਹਨਾਂ ਦਾ ਇਸਤੇਮਾਲ ਕਿੱਥੇ-ਕਿੱਥੇ ਕੀਤਾ ਗਿਆ ਕਿਹੜੇ-ਕਿਹੜੇ ਜ਼ਿਲ੍ਹੇ ਨੂੰ ਵਾਂਟਡ ਨੇ ਜਾਂ ਸਾਡੇ ਕੋਈ ਪੁਰਾਣੀ ਵਾਰਦਾਤਾਂ ਨਹੀਂ ਉਹਨਾਂ ਨੇ ਕੀਤੀ ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ ਇਨੀਸ਼ੀਅਲੀ ਹਜੇ ਅਸੀਂ ਇਹਨਾਂ ਨੂੰ ਅ ਲੇਟਸਟ ਹਜੇ ਗ੍ਰਿਫਤਾਰ ਕੀਤਾ ਹੋ ਰਣਕ ਕੋ ਰਿਕਵਰੀਜ਼ ਕੀਤੀਆਂ ਆਈਆਂ ਕਾਰਤੋ ਸੈਮੂਨਿਸ਼ਨ ਨਾਲ ਹੀ ਹੈ ਜੀ ਇਹਨਾਂ ਚ 9mm ਦਾ ਵੀ 7.65 ਕੈਲੀਬਰ ਦਾ ਵੀ ਹੈ ਪੁਆਇੰਟ ਪੁਆਇੰਟ 12 ਵਰ ਦਾ ਵੀ ਇਹਨਾਂ ਕੋਲ ਐਮੂਨਿਸ਼ਨ ਜਿਹੜਾ ਹੈਗਾ ਉਹ ਮਿਲਿਆ ਭਾਰੀ ਮਾਤਰਾ ਚ ਉਹ ਚ ਐਮੂਨਿਸ਼ਨ ਹੈਗਾ ਇਹਨਾਂ ਕੋਲ ਹੋਰ ਵੀ ਹੈ ਜਿਨ੍ਹਾਂ ਬਾਰੇ ਅਸੀਂ ਹਜੇ ਕਿਉਂਕਿ ਇਨਵੈਸਟੀਗੇਸ਼ਨ ਦਾ ਇੱਕ ਹਿੱਸਾ ਆ ਉਹ ਇਨਵੈਸਟੀਗੇਸ਼ਨ ਨੂੰ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਇਹਨਾਂ ਨਾਲ ਹੋਰ ਵੀ ਐਸੋਸੀਏਟਡ ਨਹੀਂ ਜਿਹਨਾਂ ਨੂੰ ਅਸੀਂ ਜਿਹੜਾ ਉਹਨਾਂ ਨੂੰ ਅਸੀਂ ਕਾਬੂ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ